ਦਿੱਲੀ ਸੁੱਖ ਮੰਗਦੀ, ਲਾਹੌਰ ਸੁੱਖ ਮੰਗਦਾ। ਦਿੱਲੀ ਸੁੱਖ ਮੰਗਦੀ, ਲਾਹੌਰ ਸੁੱਖ ਮੰਗਦਾ। ਟਾਲੀਂ ਰੱਬਾ ਮੇਰਿਆ ਵੇ ਖਤਰਾ ਏ ਜੰਗ ਦਾ। ਹੋ ਰੋਕੀਂ ਰੱਬਾ ਮੇਰਿਆ ਵੇ ਖਤਰਾ ਏ ਜੰਗ ਦਾ। ਤੀਆਂ ਵਾਲੀ ਪਿੱਪਲੀ ਤੇ ਮੱਚ ਜਾਣਾ ਛਾਵਾਂ ਨੇ। ਹੋ ਪੁੱਤਾਂ ਬਾਝੋਂ ਸੱਖਣੀਆਂ ਹੋ ਜਾਣਾ ਮਾਵਾਂ ਨੇ। ਤੀਆਂ ਵਾਲੀ ਪਿੱਪਲੀ ਤੇ ਮੱਚ ਜਾਣਾ ਛਾਵਾਂ ਨੇ। ਪੁੱਤਾਂ ਬਾਝੋਂ ਸੱਖਣੀਆਂ ਹੋ ਜਾਣਾ ਮਾਵਾਂ ਨੇ। ਬੁਰਾ ਹਾਲ ਹੋ ਜੂਗਾ ਸੁਹਾਗ ਵਾਲੀ ਵੰਗ ਦਾ। ਬੁਰਾ ਹਾਲ ਹੋ ਜੂਗਾ ਸੁਹਾਗ ਵਾਲੀ ਵੰਗ ਦਾ। ਹੋ ਰੋਕੀਂ ਰੱਬਾ ਮੇਰਿਆ ਵੇ ਖਤਰਾ ਏ ਜੰਗ ਦਾ। ਦਿੱਲੀ ਸੁੱਖ ਮੰਗਦੀ, ਲਾਹੌਰ ਸੁੱਖ ਮੰਗਦਾ। ਟਾਲੀਂ ਰੱਬਾ ਮੇਰਿਆ ਵੇ ਖਤਰਾ ਏ ਜੰਗ ਦਾ। ਇੱਕੋ ਮਾਂ ਦੇ ਜਾਏ ਤੇ ਬੇਗਾਨਾ ਹੋਰ ਕੋਈ ਨਾ। ਦੋਵਾਂ ਤਾਈਂ ਅੱਡ ਹੋਇਆਂ ਬਹੁਤੀ ਦੇਰ ਹੋਈ ਨਾ। ਇੱਕੋ ਮਾਂ ਦੇ ਜਾਏ ਤੇ ਬੇਗਾਨਾ ਹੋਰ ਕੋਈ ਨਾ। ਦੋਵਾਂ ਤਾਈਂ ਵੱਖ ਹੋਇਆਂ ਬਹੁਤੀ ਦੇਰ ਹੋਈ ਨਾ। ਦੋਵਾਂ ਦੀਆਂ ਰਗਾਂ ਵਿੱਚ ਲਹੂ ਇੱਕੋ ਰੰਗ ਦਾ। ਦੋਨਾਂ ਦੀਆਂ ਰਗਾਂ ਵਿੱਚ ਲਹੂ ਇੱਕੋ ਰੰਗ ਦਾ। ਹੋ ਰੋਕੀਂ ਰੱਬਾ ਮੇਰਿਆ ਵੇ ਖਤਰਾ ਏ ਜੰਗ ਦਾ। ਹਾਂ, ਦਿੱਲੀ ਸੁੱਖ ਮੰਗਦੀ, ਲਾਹੌਰ ਸੁੱਖ ਮੰਗਦਾ। ਹੋ ਰੋਕੀਂ ਰੱਬਾ ਮੇਰਿਆ ਵੇ ਖਤਰਾ ਏ ਜੰਗ ਦਾ। ਤੀਆਂ ਵਾਲੀ ਪਿੱਪਲੀ ਤੇ ਮੱਚ ਜਾਣਾ ਛਾਵਾਂ ਨੇ। ਪੁੱਤਾਂ ਬਾਝੋਂ ਸੱਖਣੀਆਂ ਹੋ ਜਾਣਾ ਮਾਵਾਂ ਨੇ। ਹੋ ਤੀਆਂ ਵਾਲੀ ਪਿੱਪਲੀ ਤੇ ਮੱਚ ਜਾਣਾ ਛਾਵਾਂ ਨੇ। ਪੁੱਤਾਂ ਬਾਝੋਂ ਸੱਖਣੀਆਂ ਹੋ ਜਾਣਾ ਮਾਵਾਂ ਨੇ। ਬੁਰਾ ਹਾਲ ਹੋ ਜੂਗਾ ਸੁਹਾਗ ਵਾਲੀ ਵੰਗ ਦਾ। ਰੋਕੀਂ ਰੱਬਾ ਮੇਰਿਆ ਵੇ ਖਤਰਾ ਏ ਜੰਗ ਦਾ। ਨਾ ਦੀ ਸੁੱਖ ਮੰਗੀ ਦੇਵ ਦਰਵੇਸ਼ ਨੇ। ਘਰ ਨੇ ਉਜਾੜੇ ਸਦਾ ਜੰਗ ਤੇ ਕਲੇਸ਼ ਨੇ। ਅਮਨਾਂ ਦੀ ਸੁੱਖ ਮੰਗੀ ਦੇਵ ਦਰਵੇਸ਼ ਨੇ।
ਘਰ ਨੇ ਉਜਾੜੇ ਸਦਾ ਜੰਗ ਤੇ ਕਲੇਸ਼ ਨੇ। ਮਸਲੇ ਦਾ ਹੱਲ ਲੱਭ ਕੋਈ ਚੰਗੇ ਢੰਗ ਦਾ, ਮਸਲੇ ਦਾ ਹੱਲ ਲੱਭ ਕੋਈ ਚੰਗੇ ਢੰਗ ਦਾ। ਹੋ ਰੋਕੀਂ ਰੱਬਾ ਮੇਰਿਆ ਵੇ ਖਤਰਾ ਏ ਜੰਗ ਦਾ। ਦਿੱਲੀ ਸੁੱਖ ਮੰਗਦੀ, ਲਾਹੌਰ ਸੁੱਖ ਮੰਗਦਾ। ਟਾਲੀਂ ਰੱਬਾ ਮੇਰਿਆ ਵੇ ਖਤਰਾ ਏ ਜੰਗ ਦਾ। ਹੋ ਟਾਲੀਂ ਰੱਬਾ ਮੇਰਿਆ ਵੇ ਖਤਰਾ ਏ ਜੰਗ ਦਾ।